ਹਾਂਜੀ ਮੈਮ, ਆਪਾਂ ਅੱਜ ਕਿੱਧਰ ਚੱਲੇ ਆਂ?
ਅੱਜ ਅਸੀਂ ਨਵਾਂ ਕੰਮ ਕਰਨ ਚੱਲੇ ਆ, ਗਰਾਸ ਕਟਿੰਗ ਦਾ ਕੰਮ ਚੱਲਦਾ ਹੈ। ਪਹਿਲੋਂ ਖੁਸ਼ ਨੇ ਕਟਿੰਗ ਕੀਤੀ ਸੁਬਾਹ।
ਹਾਂਜੀ।
ਹੁਣ ਬਾਈ ਲੱਗਾ ਹੋਇਆ ਤੇ ਉਸ ਤੋਂ ਬਾਅਦ ਹੁਣ ਅਸੀਂ ਉਹਦੇ ਤੋਂ ਮਸ਼ੀਨ ਖੋਹ ਲੈਣੀ ਆ।
ਹੁਣ ਅਸੀਂ ਆਪ ਕਰਾਂਗੇ ਟਰਾਈ।
ਅਸੀਂ ਉਹਦੀ ਰੋਟੀ 'ਚ ਲੱਤ ਮਾਰਨ ਲੱਗੇ ਆ।
ਸਹੀ ਗੱਲ ਏ।
ਕਾਰੋਬਾਰ ਕਰਦੇ ਆ ਉਹਦਾ ਰੋਕਦੇ ਫਿਰ।
ਸਹੀ ਗੱਲ ਏ। ਉਹ ਵੇ ਡੇਜ਼ੀ ਆ ਗਈ। Hello Daisy.
ਬਾਈ
ਹੈਲੋ।
ਮੈਂ ਤਾਂ ਹੀ ਮੈਂ ਕੱਟ ਦੇ।
ਮਜ਼ਾ ਆਉਂਦਾ ਪਿਆ?
ਹਾਂਜੀ, ਬਹੁਤ।
ਮੈਨੂੰ ਵੇਖ ਕੇ ਬੜਾ ਮਜ਼ਾ ਆਈ ਜਾਂਦਾ।
ਮੇਰਾ ਫੇਵਰਟ ਕੰਮ।
ਸਹੀ ਗੱਲ ਏ। ਵਾਹ, ਮਿੰਟੋ ਮਿੰਟ ਕੱਟੀ ਜਾਂਦਾ ਹਨਾ। ਵੇਖੋ ਜੀ, ਹੁਣ ਲਾਸਟ ਲਾਈਨ ਰਹਿ ਗਈ ਏ।
ਲੈ ਲਈਏ ਤੇ ਬਸ। ਆ ਜਾਓ ਉਹ
ਉਧਰ ਚੱਲੀਏ ਹੁਣ।
ਇਹ ਘਾਹ ਬਹੁਤ ਵੱਡਾ ਵੱਡਾ ਬਈ, ਚੈਲੰਜ ਵੱਡਾ ਹੀ ਆ।
ਸਹੀ ਗੱਲ ਆ।
ਕਾਰ ਆਪਣੀ ਇੱਧਰ ਚੱਲ ਜੂਗੀ ਜਾਂ ਆਪਾਂ ਇੱਧਰ ਨੂੰ ਛੇੜ ਲਈਏ।
ਹਾਂਜੀ, ਇਧਰੋਂ ਕਰ ਲਈਏ ਹਨਾ।
ਕਾਰ ਨੇੜੇ, ਆਪਾਂ ਨੂੰ ਕਾਰ ਨਹੀਂ ਨਾ ਲਾਉਣੀ ਆਉਣੀ।
ਹਾਂਜੀ, ਇੱਧਰ ਨੂੰ ਗੱਡੀ ਮੋੜ ਲਈਏ।
ਚਲੋ ਆਪਾਂ ਇੱਧਰ ਨੂੰ, ਆਹ ਕਿੱਲਾ ਪਹਿਲਾਂ ਵੱਢ ਦਈਏ।
ਹਾਂਜੀ।
ਬੰਦ ਪਤਾ ਨੀ ਕਿੱਥੇ ਕਰਤੀ। ਟਰੈਕਟਰ ਚੱਲਦਾ ਪਿਆ। ਆ ਤਾਰ ਨਾ ਕਿਤੇ।
ਲਈ ਇੱਧਰ ਵੇਖੋ, ਆ ਰਸਤਾ ਕਿੰਨਾ ਸੋਹਣਾ ਲੱਗਦਾ ਏ ਵਿੱਚੋਂ, ਇੰਨੇ ਵੱਡੇ ਵੱਡੇ ਘਾਹ ਦੇ ਵਿੱਚੋਂ ਆਹ ਨਿੱਕਾ ਜਿਹਾ ਰਸਤਾ ਸਾਫ਼-ਸਾਫ਼ ਕਿੱਡਾ ਸੋਹਣਾ ਲੱਗਦਾ। ਤੇ ਆਪਣੇ ਮੈਮ ਪੂਰੇ ਜੋਸ਼ ਨਾਲ ਜਾ ਰਹੇ ਨੇ, ਘਾਹ ਕੱਟ ਰਹੇ ਨੇ। ਜ਼ੋਰ ਸੇ।
ਵੇਖੋ YouTube family, ma'am ਨੇ ਕਿੰਨਾ ਘਾਹ ਕੱਟਤਾ। ਡੇਜ਼ੀ ਕੋਲ ਬੈਠੀ ਵੇਖ ਰਹੀ ਏ। ਉੱਧਰ ਵੇਖੋ, ਇੱਕ ਮੈਦਾਨ ਤਾਂ ਹੋ ਗਿਆ ਖਾਲੀ, ਬਸ ਇਧਰੋਂ ਇਧਰੋਂ ਰਹਿ ਗਿਆ। ਇਧਰੋਂ ਹੁਣ ਕਰ ਦਾਂਗੇ, ਪਹਿਲਾਂ ਇਧਰੋਂ ਸਫਾਈ ਕਰ ਲਈਏ। ਹਾਂਜੀ ਮੈਮ, ਤੁਸੀਂ ਥੱਕੇ ਨਹੀਂ? ਥੱਕੇ ਤਾਂ ਨਹੀਂ? ਥੱਕ ਗਏ? ਹਾਂਜੀ, ਸਹੀ ਗੱਲ ਹੈ, ਬਿਲਕੁਲ। ਬਹੁਤ ਜ਼ਿਆਦਾ ਹਾਰਡ ਵਰਕ ਅੱਜ ਅਸੀਂ ਕਰ ਰਹੇ ਹਾਂ।
ਉਹਨਾਂ ਨੂੰ ਵੀ ਸਿਖਾ ਦੀ ਮਸ਼ੀਨ ਚਲਾਉਣੀ।
ਹਾਂਜੀ, ਮੈਂ ਵੀ ਸਿੱਖ ਲਈ, ਮੈਂ ਵੀ ਟਰਾਈ ਕੀਤੀ ਸੀ।
ਬਸ ਇੱਕ ਨਾ ਮਹੀਨੇ ਦੀ ਨਾਲ ਸਹੀ ਸੀ ਫਿਰ।
ਹਾਂਜੀ, ਮਜ਼ਾ ਬੜਾ ਆਉਂਦਾ ਹਨਾ ਵੈਸੇ।
ਹੁਣ ਤਾਂ ਵੱਢਿਆ ਜਾਣਾ ਸੀ ਜੇਕਰ।
ਹਾਂਜੀ, ਤੁਸੀਂ ਕੀ ਕਹਿਣ ਲੱਗੇ ਸੀ? ਵੀ ਹੁਣ ਨੂੰ ਤਾਂ ਇਹ ਘਾਹ ਵੱਢਿਆ ਜਾਣਾ ਸੀ, ਪਰ
ਇਹ ਮਤਲਬ ਹੁਣ ਹਿਸਾਬ ਨਾਲ ਏਡਾ ਏਡਾ ਤਾਂ ਹੋਇਆ ਪਿਆ ਗੋਡੇ।
ਸਹੀ ਗੱਲ ਆ, ਬਹੁਤ ਵੱਡਾ ਵੱਡਾ ਘਾਹ ਏ।
ਮੀਂਹ ਪੈਂਦਾ ਰਿਹਾ ਨਾ, ਮੀਂਹ ਚ ਕਟਿੰਗ ਨਹੀਂ ਸੀ ਹੋ ਸਕਦੀ।
ਹਾਂਜੀ, ਉਹਦੇ ਕਰਕੇ ਜ਼ਿਆਦਾ ਵੱਡਾ ਵੱਡਾ ਹੋ ਗਿਆ ਘਾਹ।
ਮਸ਼ੀਨ ਤੇਜ਼ ਨਹੀਂ ਨਾ ਚਲਾ ਸਕਦੇ, ਸਲੋ ਸਲੋ ਚਲਾਉਣੀ ਪੈਂਦੀ ਤੇ ਤੇਜ਼ ਚਲਾ ਲਈ ਫਿਰ ਜਾਮ ਹੋ ਜਾਂਦੀ ਹੈ।
ਸਹੀ ਗੱਲ ਆ। ਜੇ ਦਾਤਰੀ ਹੁੰਦੀ ਫਿਰ ਮੈਂ ਉੱਤੋਂ ਉੱਤੋਂ ਵੱਢ ਦੇਣਾ ਸੀ ਦਾਤਰੀ ਨਾਲ, ਫਿਰ ਵੱਢਣਾ ਸੌਖਾ ਹੋ ਜਾਣਾ ਸੀ।
ਮਸ਼ੀਨ ਤਾਂ ਫਿਰ ਵੀ ਮਸ਼ੀਨ ਹੀ ਆ।
ਸਹੀ ਗੱਲ ਆ, ਸਹੀ ਗੱਲ ਏ।
ਫਿਰ ਆਪਾਂ ਸਾਰੇ ਬੂਟਿਆਂ ਦੀ ਗੋਡੀ ਗਾਡੀ ਕਰਕੇ ਟਿੱਚ ਕਰ ਦੇਣਾ।
ਸਹੀ ਗੱਲ ਆ, ਵਧੀਆ ਨਾਲੇ ਹੁਣ ਆਪਣਾ।
ਫਿਰ ਬਹਿ ਕੇ ਆਪਾਂ ਵਧੀਆ ਇੱਥੇ ਚਾਹ ਬਣਾ ਕੇ, ਪਕੌੜੇ ਪਕੂੜੇ ਬਣਾ ਕੇ।
ਸਹੀ ਗੱਲ ਏ।
ਇੱਥੇ ਚਾਹ ਪਾਰਟੀ ਕਰਾਂਗੇ।
ਸਹੀ ਗੱਲ ਏ। ਚਾਹ ਪਾਰਟੀ, ਸਮੋਸੇ ਪਾਰਟੀ, ਕੋਈ ਨਾ ਕੋਈ ਡਿਸ਼ ਬਣਾਇਆ ਕਰਾਂਗੇ ਫਿਰ। ਜਿਵੇਂ ਉਹ ਵੀਡੀਓਜ਼ 'ਚ ਆਪਾਂ ਵੇਖਦੇ ਹੁੰਦੇ ਨਾ, ਕਿੰਨੀਆਂ ਸੋਹਣੀਆਂ ਲੋਕੇਸ਼ਨਾਂ ਤੇ ਜਾ ਕੇ ਉਹ ਖਾਣਾ ਜਿਹਾ ਬਣਾਉਂਦੇ ਹੁੰਦੇ ਆ।
ਸਾਡੇ ਘਰੇ ਲੋਕੇਸ਼ਨ ਬੜੀ ਘੈਂਟ ਆ।
ਸਹੀ ਗੱਲ ਏ, ਸਾਡੇ ਘਰੇ ਹੀ ਇੰਨੀ ਸੋਹਣੀ ਲੋਕੇਸ਼ਨ ਆ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਇਧਰੋਂ ਮੌਸਮ ਕਿੰਨਾ ਸੋਹਣਾ ਲੱਗਦਾ ਏ। ਬਾਹਰ ਮਾਮੇ ਵੀ ਖੜੇ ਹੋਏ ਆ।
ਹਾਂ, ਮਾਮੇ ਖੜੇ, ਤੂੰ ਜੱਸ ਨੂੰ ਕਹਿਣਾ ਸੀ, ਚਾਹ ਬਣਾਉਣ ਲੱਗਾ ਤੇ ਮਾਮਿਆਂ ਦੀ ਵੀ ਨਾਲ ਹੀ ਬਣਾ ਲਈ।
ਹਾਂਜੀ, ਠੀਕ ਆ, ਕਹਿ ਦਿੰਦੀ ਉਹਨੂੰ ਕਿ ਮਾਮੇ ਆ ਚੁੱਕੇ ਨੇ, ਉਹਨਾਂ ਦੀ ਆਓ ਭਗਤ ਕੀਤੀ ਜਾਵੇ।
ਸਹੀ ਗੱਲ।
ਇੱਧਰ ਵੇਖੋ, ਹੁਣ ਕੋਮਲ ਫੱਟੇ ਚੱਕ ਰਹੀ ਆ, ਪੂਰਾ 90 95 ਤੇ 90 95 ਤੇ ਚੱਲ ਰਹੀ ਆ। ਤਾਰ ਅੱਗੇ ਆ ਗਈ, ਚੁੱਕ ਲਈਏ। ਥੋੜੀ ਜਿਹੀ ਕੋਮਲ ਦੀ ਹੈਲਪ ਕਰ ਦਈਏ, ਹੈਲਪ ਮਾਲਾ ਪਾ ਦਈਏ। ਤੇ ਕੋਮਲ ਨੂੰ ਮਜ਼ਾ ਆ ਰਿਹਾ, ਇਸ ਕਰਕੇ ਕੋਮਲ ਵਾਰ-ਵਾਰ ਮੇਰੇ ਤੋਂ ਮਸ਼ੀਨ ਖੋਹ ਲੈਂਦੀ ਆ। ਤੇ ਅੱਗੇ ਡੇਜ਼ੀ ਆ ਗਈ, ਪਾਸੇ ਹੋ ਜਾ ਡੇਜ਼ੀ, ਟੀ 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 ਟੀ, ਪਾਸੇ ਹੋ ਜਾ।
ਬੜਾ ਜ਼ਿਆਦਾ ਮਜ਼ਾ ਆਉਂਦਾ।
ਤੇ ਅੱਜ ਮੈਂ ਤੈਨੂੰ ਕੀ ਕਹਿਣ ਡਈ ਸੀ ਕੋਮਲ, ਮੈਂ ਕਿਹਾ ਅੱਜ ਤੇਰੇ ਅੰਕਲ ਨੂੰ ਕਹਿੰਦੇ ਰੋਟੀ ਰੂਟੀ ਬਣਾ ਕੇ ਰੱਖੋ, ਅਸੀਂ ਘਾਹ ਸਾਰਾ ਕੱਟ ਦਿੰਨੇ ਤੁਹਾਡਾ।
ਸਹੀ ਗੱਲ ਹੈ, ਸਹੀ ਗੱਲ ਆ, ਅੱਜ ਰੋਟੀਆਂ ਦੀ ਸੇਵਾ ਤੁਸੀਂ ਕਰੋ।
ਸਹੀ ਗੱਲ। ਮੈਂ ਜੈਕਸਨ ਨੂੰ ਕਿਹਾ, ਮੈਂ ਕਿਹਾ ਸਾਨੂੰ ਚਾਹ ਬਣਾ ਦੀ ਸ਼ਾਮ ਦੀ, ਮੈਂ ਚਾਹ ਮੈਨੂੰ ਬੜੀ ਵਧੀਆ ਲੱਗਦੀ ਆ।
ਹਾਂਜੀ।
ਤੇ ਮੈਂ ਕਿਹਾ ਅਸੀਂ ਘਾਹ ਕੱਟਣ ਚੱਲੇ ਆ ਤੇ ਸਾਨੂੰ ਚਾਹ ਬਣਾ ਕੇ ਲਿਆ ਦੇ।
ਹਾਂਜੀ।
ਮੈਂ ਕਿਹਾ ਜਦੋਂ ਆਪ ਕੋਈ ਕੰਮ ਕਰੋ ਤੇ ਆਰਡਰ ਮਾਰਦੇ, ਮੰਮੀ ਆਹ ਬਣਾ ਦੇ, ਮੰਮੀ ਆਹ ਬਣਾ ਦੇ।
ਸਹੀ ਗੱਲ ਹੈ, ਅੱਜ ਅਸੀਂ ਆਰਡਰ ਮਾਰਦੇ, ਤੁਸੀਂ ਸਾਨੂੰ
ਅਜੇ ਤੱਕ ਆਇਆ ਨਹੀਂਗਾ, ਪਤਾ ਨਹੀਂ ਕਿੱਥੇ ਆ, ਪਤਾ ਨਹੀਂ ਸੌਂ ਨਾ ਗਿਆ ਹੋਵੇ। ਮੈਨੂੰ ਕਿਹਾ ਸੀ ਚਾਹ ਲਿਆ ਦੀ, ਮੈਨੂੰ ਨਹੀਂ ਲੱਗਦਾ ਆਪਾਂ ਨੂੰ ਚਾਹ ਮਿਲੇ ਕੋਮਲ, ਆਪਾਂ ਨੂੰ ਸੁੱਕਾ ਹੀ ਵਗਣਾ ਪੈਣਾ।
ਉਹਨੂੰ ਚੇਤਾ ਕਰਾਉਣਾ ਪੈਣਾ।
ਸਹੀ ਗੱਲ ਆ।
ਜਾਂ ਮਾਮਿਆਂ ਨੂੰ ਫੋਨ ਕਰਦੇ ਆ, ਮਾੜਾ ਜਿਹਾ ਫੋਨ ਕਰਕੇ ਸਾਡਾ ਵੀ ਆਰਡਰ ਮਰਾ ਦਿਓ।
ਮਾਮਿਆਂ ਨੂੰ ਤਾਂ ਮਿੰਟ 'ਚ ਬਣਾ ਕੇ ਦਿੰਦਾ ਏ, ਨਾਲ ਆਪਾਂ ਨੂੰ ਵੀ ਮੇਰੇ ਝੋਨੇ ਨਾਲ ਦੀਏ ਨੂੰ ਵੀ ਪਾਣੀ ਲੱਗ ਜੂ।
ਆਹੀ ਤਾਂ ਹੀ। ਸਹੀ ਗੱਲ ਹੈ।
ਬਸ ਹੁਣ ਇੰਨਾ ਕੁ ਰਹਿ ਗਿਆ, ਕਿੰਨੇ ਕੁ ਗੇੜੇ ਲੱਗਣਗੇ ਦੱਸੋ YouTube family.
YouTube family, Jagsir ਸਾਡੇ ਵਾਸਤੇ ਚਾਹ ਬਣਾ ਕੇ ਲਿਆਇਆ ਹੈ। 2 ਮਿੰਟ ਖੜ ਜਾ, ਚੰਗੀ ਤਰ੍ਹਾਂ ਵਲੌਗ ਤਾਂ ਬਣਾ ਲੈਂਦੇ, ਸਾਡੀ ਸੇਵਾ ਹੁੰਦੀ ਆ।
ਫੜ ਲਾ ਕੇ ਸਿਰ ਚ ਪਾਵਾਂ ਤੇਰੇ। ਚਾਹ ਫੜ ਲਾ, ਸੇਵਾ ਤੂੰ ਦੂਜੀ ਨਾ ਕਰਾ ਲਈ।
ਤੂੰ ਨਾ ਕਰਾ ਲਈ। ਡੇਜ਼ੀ ਵੀ ਸਾਡੇ ਨਾਲ ਚਾਹ ਪੀਏਗੀ, ਹਨਾ ਡੇਜ਼ੀ? ਪੀਣੀ ਚਾਹ?
ਬਾਈ ਬਾਈ।
ਮੈਂ ਦੋਰੀ ਵਟੋਂ ਵੱਢਣਾ ਪੈਣਾ ਫਿਰ।
ਇਹਦੇ ਕੱਚ ਦੇ ਗਲਾਸ ਚ ਪਾ ਦੇਵਾਂ?
ਪਾ ਦੇ, ਪਾ ਦੇ।
ਪਾ ਦੇ, ਕੋਈ ਨਹੀਂ, ਜਿਵੇਂ ਬਾਈ ਨਹੀਂ ਬਾਹਲੀ ਚਾਹ ਪੀਂਦਾ, ਪਾ ਦੇ ਸਾਰੀ, ਪਾ ਦੇ, ਪਾ ਦੇ, ਡਰਦੀ ਕਿਉਂ ਆ?
ਅੰਕਲ ਕਹਿੰਦੇ ਨੇ ਬਸ ਕਰ, ਬਸ ਕਰ।
ਡੇਜ਼ੀ ਵੇਖ ਆਨੰਦ ਲੈਣ ਡਈ।
ਡੇਜ਼ੀ ਨੂੰ ਹੁਣ ਪੂਰਾ ਭੱਜਣ ਦਾ ਪ੍ਰਬੰਧ ਹੋ ਗਿਆ ਨਾ ਇਹਦਾ।
ਹਾਂ,
ਅੱਗੇ ਘਾਹ ਚ ਵਿਚਾਰੀ ਭੱਜਿਆ ਨਹੀਂ ਜਾਂਦਾ ਇਹਦੇ ਤੋਂ।
ਸਹੀ ਗੱਲ ਆ। ਇੱਧਰ ਵੇਖ ਰਿਸ਼ਵਤ।
ਨਿੱਕਾ ਤਾਂ ਭੱਜ ਭੱਜ ਪੈਂਦਾ ਸੀਗਾ, ਕਹਿੰਦਾ ਖੇਡਿਆ ਕਰਨਾ ਇੱਥੇ।
ਹਾਂ, ਉਹ ਤਾਂ ਖੇਡਣ ਦਾ ਬੜਾ ਸ਼ੌਕੀਨ ਆ।
ਸਹੀ ਗੱਲ ਆ। ਹੁਣ ਤਾਂ ਪੂਰੀਆਂ ਮੌਜਾਂ ਲੱਗ ਗਈਆਂ।
ਸਹੀ ਗੱਲ ਆ।
ਮੌਜਾਂ ਹੀ ਮੌਜਾਂ। ਉੱਥੋਂ ਖੇਡ ਕੇ ਆਣ ਕੇ ਫਿਰ ਇੱਥੇ ਆਣ ਕੇ ਖੇਡਿਆ ਕਰੂ।
ਆਪਾਂ ਨੂੰ ਰਿਸ਼ਵਤ ਦੇ ਕੇ ਦੇਣ ਆਇਆ ਈ।
ਸਹੀ ਗੱਲ ਹੈ।
ਨਾਲ ਚਾਹ ਦੇ ਬਿਸਕੁਟ। ਵੇਖੋ ਵੀ ਸਾਡੀ ਆਓ ਭਗਤ ਹੁੰਦੀ, ਕੰਮ ਕਰਨ ਨਾਲ ਕਿੰਨਾ ਫਾਇਦਾ ਹੁੰਦਾ ਹਨਾ।
ਪੂਰੀ। ਹਾਂਜੀ।
ਤੇ ਮਾੜਾ ਮੋਟਾ ਕੰਮ ਕਰਾ ਦਿਆ ਕਰੀਏ ਬੰਦਿਆਂ ਵਾਲਾ, ਟੌਰ ਬੜੀ ਬਣਦੀ, ਨਾਲੇ ਟੌਰ ਨਾਲੇ ਸੇਵਾ।
ਸਹੀ ਗੱਲ, ਨਾਲੇ ਸੇਵਾ। ਸਹੀ ਗੱਲ ਹੈ।
ਸਹੀ ਗੱਲ। ਹੁਣ ਕੋਈ ਨੀ, ਉਹ ਰਹਿ ਗਈ ਥੋੜੀ ਜਿਹੀ ਟਿੱਬੀ, ਉਹ ਰਹੀ।
ਬਸ ਉਹ ਵੀ ਹੁਣ ਆਪਾਂ ਫਾਈਨਲ ਕਰ ਹੀ ਦੇਣੀ।
ਟੈਂਕੀ 'ਚ ਤੇਲ ਮੁੱਕ ਗਿਆ ਸੀ, ਤੇਲ ਭਰ ਲਈਏ
ਤੇਲ ਪਾ ਕੇ ਫਿਰ ਅਸੀਂ ਜਾਂਦੇ ਆ ਹੁਣ ਘਾਹ ਦੁਆਲੇ। ਹੁਣ ਤੇ ਅਸੀਂ 2 ਸਕਿੰਟਾਂ ਚ ਵੱਢ ਹੋਣਾ ਘਾਹ।
ਫੇਰ ਕਾ ਦੇ ਦੇ, ਕਿਉਂਕਿ ਹੁਣ ਤੇਲ ਪਿਆ ਹੋਣਾ ਨਾ।
ਸਹੀ ਗੱਲ ਏ।
ਕੋਮਲ ਨੇ ਤਾਂ ਨਾਲ ਫਿਰ ਦੂਜਾ ਮਾਲ ਵੀ ਚੱਕਣਾ ਨਾ।
ਸਹੀ ਗੱਲ ਏ।
ਕੋਮਲ ਨੇ ਅੱਜ ਸ਼ਾਮ ਦੀ ਚਾਹ ਨੂੰ ਸਪੈਸ਼ਲ ਟੀ ਟਾਈਮ ਬਣਾਤਾ ਹੈ।
ਸਹੀ ਗੱਲ ਹੈ।
ਚੰਗੇ ਹੀ ਭਰ ਕੇ ਲਿਆਇਆ ਗਲਾਸ, ਜਿਵੇਂ ਨਾ ਅਸੀਂ
ਪੂਰੀਆਂ ਅਮਲੀ ਹੁੰਦੀਆਂ ਵਾ।
ਸਹੀ ਗੱਲ ਆ। ਮੈਂ ਤਾਂ ਚੱਲ ਫਿਰ ਵੀ ਅਮਲੀ ਆ। ਤੇ ਇਹ ਵੇਖੋ।
ਮੈਂ ਵੀ ਅਮਲੀ ਅਮਲੀ ਮੈਂ ਵੀ ਆ, ਪਰ ਹੁਣ ਥੋੜਾ ਜਿਹਾ ਪਰਹੇਜ।
ਉਹ ਕੋਮਲ ਸਟੂਲ ਲਈ ਆਉਂਦੀ ਕੋਮਲ। ਤੇ ਹੁਣ ਅਸੀਂ ਬਹਿ ਕੇ ਟੌਰ ਨਾਲ ਚਾਹ ਪੀ ਕੇ ਅਸੀਂ ਬ੍ਰੇਕ ਟਾਈਮ ਲਿਆ ਏ।
ਸਹੀ ਗੱਲ ਹੈ।
ਕੋਮਲ ਨੇ ਵੇਖਿਆ ਆਪਦੀ ਸੀਟ ਬਣਾ ਲਈ।
ਸਹੀ ਗੱਲ। ਵੇਖੋ ਗਾਇਸ, ਮੇਰੇ ਲਈ ਪਹਿਲਾਂ ਹੀ ਇੱਥੇ ਸੀਟ ਬਣੀ ਹੋਈ ਸੀ।
ਸਹੀ ਗੱਲ। ਓ ਮਾਈ ਗॉड, ਚਾਹ ਨਾ ਡੁੱਲਣ ਦੀ ਕੋਸ਼ਿਸ਼ ਨਾ ਕਰੀ, ਜਗਸਿਰ ਨੇ ਪਤਾ ਨਹੀਂ ਕਿਹੜੀ ਨੀਤ ਨਾਲ ਬਣਾ ਕੇ ਲਿਆਂਦੀ। ਤੇ ਹੁਣ ਅਸੀਂ ਕਰਦੇ ਹਾਂ ਟੀ ਟਾਈਮ ਇੰਜੋਏ ਤੇ ਫਿਰ ਮਿਲਾਂਗੇ ਤੁਹਾਨੂੰ।
YouTube family, ਵੇਖੋ ਹੁਣ ਤਾਂ ਥੋੜਾ ਜਿਹਾ ਹੀ ਰਹਿ ਗਿਆ ਘਾਹ ਆਪਣਾ ਆ, ਬਸ ਥੋੜਾ ਜਿਹਾ ਵਿੰਗ ਪੈ ਗਿਆ ਸਾਡੇ ਤੋਂ, ਉਹ ਵੀ ਤਾਂ ਕਰਕੇ ਕਿਉਂਕਿ ਵਿੱਚੋਂ ਜੇ ਘਾਹ ਬਹੁਤ ਥੋੜਾ ਸੀਗਾ, ਇਧਰੋਂ ਸੰਘਣਾ ਹੈ ਵਾਵਾ ਤੇ ਉਧਰੋਂ ਬਰੀਕ ਜਿਹਾ ਹੈ, ਤਾਂ ਕਰਕੇ ਰਹਿ ਗਿਆ। ਉਹ ਆਪਣੇ ਮੈਮ ਆਉਂਦੇ ਪਏ ਨੇ ਤੇ ਆ ਬਸ ਇੰਨਾ ਕੁ ਰਹਿ ਗਿਆ। ਵੇਖੋ YouTube family, ਬਸ ਇੰਨਾ ਕੁ ਰਹਿ ਗਿਆ, ਬਾਕੀ ਸਾਰਾ ਅਸੀਂ ਘਾਹ ਵੱਢ ਲਿਆ।
ਨਹੀਂ ਨਹੀਂ, ਜਾ ਚੰਨੀ ਦੇ ਦੇ।
ਇੱਧਰ ਵੇਖੋ, ਇੰਨਾ ਕੁ ਹੀ ਰਹਿ ਗਿਆ ਸਿਰਫ। ਆਪਣੇ ਮੈਮ ਲੱਗੇ ਹੋਏ ਨੇ। ਸਾਰਾ ਘਾਹ ਵੇਖੋ ਉਹਨਾਂ ਨੇ ਕਿੰਨੀ ਮਿਹਨਤ ਨਾਲ ਵੱਢ ਦਿੱਤਾ, ਤੁਸੀਂ ਵੇਖ ਹੀ ਸਕਦੇ ਜੇ। ਇੱਧਰ ਵੇਖੋ, ਥੋੜਾ ਜਿਹਾ ਹੀ ਰਹਿ ਗਿਆ ਬਸ ਹੁਣ ਤਾਂ। ਵੇਖਿਓ ਗਾਇਸ, ਇੱਧਰ ਚੂਹਾ ਵੜਿਆ ਹੋਇਆ ਹੈ ਘਾਹ ਦੇ ਵਿੱਚ। ਹੁਣ ਨਿਕਲਿਆ ਸੀ ਬਾਹਰ।
ਕਿੱਥੇ ਆ?
ਆਵੇ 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 ਆਵੇ, ਨਿਕਲਿਆ।
ਆਵੇ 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 ਆਵੇ, ਆਏ ਵਿੱਚ ਨਾ ਆ ਜੇ।
ਉਹ ਫਿਰ ਵਿੱਚ ਵੜ ਗਿਆ ਫਿਰ। ਆਵੇ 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 ਆਵੇ, ਉਹ ਗਿਆ। ਉਹ ਵੇਖੋ, ਘਾਹ ਦੇ ਵਿੱਚ ਵੜਿਆ ਫਿਰਦਾ ਸੀ। ਕਿੱਡਾ ਚੂਹਾ! ਡੇਜ਼ੀ ਨੇ ਵੇਖ ਲਿਆ, ਉਹਨੇ ਰੂਹ ਛੱਕ ਜਾ।
ਡੇਜ਼ੀ ਡੇਜ਼ੀ ਭੱਜ ਕੇ ਆ ਗਈ।
ਡੇਜ਼ੀ,
ਉਹਨੂੰ ਪਤਾ ਨਹੀਂ ਲੱਗਾ। ਡੇਜ਼ੀ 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 ਆ ਗਿਆ।
ਡੇਜ਼ੀ, ਚੂਹਾ ਭੱਜ ਗਿਆ। ਕਿੱਡਾ ਮੋਟਾ ਚੂਹਾ ਸੀ ਨਾ।
ਇੱਥੇ ਮਿੱਟੀ ਬੜੀ ਆਈ ਇਹਨਾਂ ਨੇ।
ਹਾਂਜੀ, ਉਹ ਵੀ ਕਈ ਥਾਵਾਂ ਤੋਂ ਤੁਰ ਕੇ ਆਈ ਨਾ, ਮੇਰਾ ਵਿੱਚ ਪੈਰ ਖੁੱਭਦਾ ਸੀਗਾ।
ਹਾਂ।
ਚਲੋ ਵੀ ਘਾਹ ਤਾਂ ਹੋ ਗਿਆ ਆਪਣਾ ਫਿਨਿਸ਼। ਵੇਖੋ, ਸਾਰਿਆਂ ਨਾਲੋਂ ਐਂਡ ਤੇ ਨਿਕਲਿਆ ਬਾਹਰ, ਵਿੱਚੇ ਵਿੱਚੇ ਘੁੰਮੀ ਗਿਆ ਹਨਾ। ਬੜਾ ਢੀਠ ਸੀ। ਸਾਡੀ ਸ਼ਮੀਨ ਨੂੰ ਵਿੱਚੋਂ ਵਿੱਚੋਂ ਥੋੜਾ ਜਿਹਾ ਮੁਸ਼ਕ ਪੈ ਜਾਂਦਾ, ਰੁਕ ਜਾਂਦੀ ਹੈ।
ਸਾਡੇ ਹੱਥ ਵੀ ਦਰਦ ਕਰਦੇ ਸੀ, ਫਿਰ ਕੱਪੜਾ ਲਪੇਟ।
ਹਾਂਜੀ, ਉਹ ਵੀ ਹੀ ਕੱਪੜਾ ਵਲੇਟ ਲਿਆ ਉੱਤੇ ਕਿਉਂਕਿ ਉਹ ਹੈਂਡਲ ਜਿਹਾ ਸਖਤ ਬਹੁਤ ਹੈ ਨਾ। ਹੁਣ ਐਂਡ ਤੇ ਆ ਕੇ ਰੁਕ ਗਈ।
ਇਹਨੂੰ ਕੀ ਹੋ ਗਿਆ? ਇਦਾਂ ਐਂਡ ਨਹੀਂ ਕਰਨਾ ਚਾਹੁੰਦੀ। ਉੱਥੇ ਕੋਈ ਚੀਜ਼ ਤਾਂ ਨਹੀਂ ਹੈਗੀ ਜਿੱਥੇ ਜਾ ਕੇ ਖੜ ਜਾਂਦੀ?
ਇੱਥੇ ਨਹੀਂ ਚੀਜ਼ ਤਾਂ ਨਹੀਂ, ਖਾਲੀ ਆ ਇੱਥੋਂ ਤੱਕ ਆ।
ਕਿੰਨੇ ਵਲਾਵੇਂ ਮਾਰ ਲਏ ਸੀ ਆਪਾਂ, ਫੇਰ ਰੁਕ ਗਈ।
ਬਸ ਇੰਨਾ ਸਾਰਾ ਘਾਹ ਜਿਹੜਾ ਅਸੀਂ ਟਾਰਗੇਟ ਲਿਆ ਸੀ, ਉਹ ਪੂਰਾ ਕਰ ਦਿੱਤਾ ਹੈ।
ਹਾਂਜੀ।
ਆਖਰ ਕੋਮਲ ਆਪਾਂ ਕਾਮਯਾਬ ਹੋ ਗਏ।
ਕਾਮਯਾਬ ਹੋ ਗਏ।
ਤੇ ਇੱਥੇ ਸਾਰੇ ਬੂਟਿਆਂ ਦੀ ਜਿਹੜੀ ਕਟਿੰਗ ਹੋਈ ਸੀਗੀ, ਉਹਦੀਆਂ ਟਾਹਣੀਆਂ ਬਹੁਤ ਜ਼ਿਆਦਾ ਸੀ, ਉਹ ਬਾਈ ਨੇ ਚੁੱਕਤੀਆਂ। ਕੱਲ ਨੂੰ ਇੱਥੇ ਸਾਰੇ ਆ ਧੋ ਧਾ ਕੇ ਨੀਟ ਐਂਡ ਕਲੀਨ ਕਰਾਂਗੇ। ਤੇ ਆ ਘਾਹ ਹਜੇ ਸਾਈਡਾਂ ਤੇ ਛੱਡਿਆ, ਸਾਈਡਾਂ ਤੇ ਤਾਂ ਛੱਡੀਦਾ ਕਿਉਂਕਿ ਥੋੜਾ ਜਿਹਾ ਔਖਾ ਹੋ ਜਾਂਦਾ ਕਟਿੰਗ ਕਰਨਾ ਤੇ ਵਿੱਚੋਂ ਰਾਹ ਬਣਾ ਕੇ, ਮਤਲਬ ਹਜੇ ਹਾਫ ਕਟਿੰਗ ਹੋਇਆ ਹੈ ਤੇ ਹਾਫ ਤੁਸੀਂ ਦੇਖ ਸਕਦੇ ਹੋ ਰਹਿੰਦਾ। ਤੇ ਇੰਨਾ ਹੀ ਪਿੱਛੇ ਆ ਜਿੰਨਾ ਅੱਜ ਆਪਾਂ ਕਟਿੰਗ ਕਰ ਲਿਆ।
ਹਾਂਜੀ।
ਜਦੋਂ ਨੂੰ ਆਪਾਂ ਪਿਛਲਾ ਕਟਿੰਗ ਕਰਨਾ, ਉਦੋਂ ਨੂੰ ਫੇਰ ਆ ਹੋ ਜਾਣਾ।
ਆ ਹੋ ਜਾਣਾ।
ਹਾਂ, ਹਜੇ ਉਹ ਸਟੇਜ ਦੇ ਆਲੇ ਦੁਆਲੇ ਵਿਚਕਾਰ ਉਹ ਸਾਰੇ।
ਬਾਬਾ ਜੀ ਹੁਣ ਮੀਂਹ। ਹਾਂਜੀ। ਇਹ ਤਾਂ ਮਤਲਬ ਨਾਲ ਨਾਲ ਮਸ਼ੀਨ ਨਾਲ ਹੀ ਹੋ ਜਾਏਗਾ ਕਿ ਆਪਾਂ ਨੂੰ ਹੱਥ ਨਾਲ ਕਰਨਾ ਪੈ?
ਮਸ਼ੀਨ ਨਾਲ ਹੀ, ਮਸ਼ੀਨ ਨਾਲ ਹੀ।
ਮਸ਼ੀਨ ਨਾਲ ਹੀ।
ਤੇ ਬਸ ਹੁਣ ਰੁੱਖਾਂ ਦੀ ਕਟਿੰਗ ਕੁਟਿੰਗ ਆ ਵੀ ਜਿਹੜੇ ਨਾ, ਮੇਰਾ ਇਰਾਦਾ ਜਿਹੜੇ ਖਰਾਬ ਜੇ ਨਾ ਇੱਕ ਇਹ ਲਵਾ ਦਿੰਨੇ ਆ।
ਹਾਂਜੀ, ਇਹ ਲਵਾ।
ਫਿਰ ਉਹ ਫਰੰਟ ਸੇ ਜਿਹੜਾ ਉਹਨੂੰ ਜਿਹੜਾ ਉੱਡੀਆਂ ਹਨੇਰੀ ਝੁੱਡੀਆਂ ਵਾਲੀਆਂ ਸੀਟਾਂ, ਇਹ ਸ਼ੀਟਾਂ ਲਵਾ ਕੇ ਤੇ ਫਿਰ ਆਹ ਵਾਸ਼ ਤਾਂ ਆਪਾਂ ਲਾਸਟ ਤੇ ਕਰਵਾਵਾਂਗੇ ਆ ਫਰੰਟ।
ਹਾਂਜੀ। ਇਹ ਫੇਰ ਉੱਡ ਗਈਆਂ ਹਨਾ।
ਹਾਂ, ਬੜੀਆਂ ਉੱਡੀਆਂ ਐਤਕੀ ਤੇ।
ਕਿੰਨੀਆਂ ਮਜ਼ਬੂਤ ਨੇ, ਫਿਰ ਵੀ ਉੱਡ ਗਈਆਂ।
ਹਾਂ, ਉੱਡ ਗਈਆਂ। ਚਲੋ ਹੁਣ ਚੱਲਦੇ ਆ ਘਰੇ, ਘਰ ਦਾ ਵੇਖਦੇ ਆ ਕੰਮ ਕਾਰ।
ਹਾਂਜੀ।
ਖੁਸ਼ ਹੋਣੀ ਵੀ ਆਉਣ ਵਾਲੇ, ਉਹਦੇ ਪਾਪਾ ਤੇ ਉਹ ਦੋਨੋਂ ਗਏ ਹੋਏ ਆ ਤੇ ਆਉਣ ਵਾਲੇ ਆ, ਤੇ ਫਿਰ ਉਹ ਕੋਮਲ ਨੂੰ ਛੱਡ ਕੇ ਆਉਣਗੇ ਤੇ ਮੈਂ ਕਰਦੀ ਆ ਉੱਪਰਲਾ ਕੋਈ, ਵੇਖਦੇ ਆ ਘਰ ਉਹ ਬਾਹਰ ਕੀ ਬਣਾਉਣਾ ਡਿਨਰ ਦੇ ਵਿੱਚ।
ਹਾਂਜੀ। ਸਹੀ ਗੱਲ ਹੈ।
ਚਲੋ ਬਈ।
ਵੇਖ ਲਈਏ ਜੱਗੇ ਨੇ ਕਿਤੇ ਤੜਕੇ ਛਿੜਕੇ ਨਾ ਲਾਏ ਹੋਣ ਜਾਂਦੇ ਨੂੰ।
ਆਹੋ, ਤੂੰ ਚਾਹ ਤੈਨੂੰ ਤੇ 10 ਫੋਨ ਕੀਤੇ, ਫੇਰ ਉਹਨੇ ਚਾਹ ਬਣਾ ਕੇ ਦਿੱਤੀ। ਤੜਕਿਆਂ ਦੀ ਨਾ ਉਮੀਦ ਕਰੇ।
ਤੜਕਿਆਂ ਦੀ ਉਮੀਦ ਨਹੀਂ ਕਰਨੀ ਚਾਹੀਦੀ।
ਸਹੀ ਗੱਲ।